ਬੀਤੀ ਰਾਤ budhlada ਦੇ ਨਵਾਂ ਪੀਰਖਾਨਾ ਵਿੱਚ ਦਸਵਾਂ ਦੀਵਾਨ ਅਤੇ ਵਿਸ਼ਾਲ ਭੰਡਾਰਾ ਸ਼ਾਨਦਾਰ ਢੰਗ ਨਾਲ ਆਯੋਜਿਤ ਕੀਤਾ ਗਿਆ। ਇਸ ਪਵਿੱਤਰ ਮੌਕੇ ਤੇ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਆਤਮਿਕ ਆਨੰਦ ਪ੍ਰਾਪਤ ਕੀਤਾ। ਬਾਬਾ ਜੰਟਾ ਸ਼ੇਖ ਜੀ ਨੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈਆਂ ਦਿੱਤੀਆਂ ਅਤੇ ਦੁਆਵਾਂ ਮੰਗੀਆਂ ਕਿ ਜੋ ਵੀ ਦਰ ਤੇ ਆਇਆ ਹੈ, ਉਹ ਤੰਦਰੁਸਤੀਆਂ ਭਰੀ ਜ਼ਿੰਦਗੀ ਜੀਵੇ, ਪੀਰ ਬਾਬਾ ਸਭ ਦੀਆਂ ਮੁਰਾਦਾਂ ਪੂਰੀਆਂ ਕਰਨ। ਭੰਡਾਰੇ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤਾਂ ਨੇ ਪ੍ਰਸ਼ਾਦ ਦਾ ਆਨੰਦ ਲਿਆ ਅਤੇ ਭਾਈਚਾਰੇ ਦੀ ਮਿਸਾਲ ਪੈਦਾ ਕੀਤੀ।
ਮੋਹ ਲੱਖ ਦਾਤਾ ਪੀਰ ਦੀ ਜੈ। ਸ਼ੁਭ ਦੀਵਾਨ ਅਤੇ ਭੰਡਾਰਾ ਹਰ ਸਾਲ ਦੀ ਸਾਲ ਜੋ ਮਨਾਇਆ ਜਾਂਦਾ ਪੀਰਖਾਨੇ ਦੇ ਵਿੱਚ, ਹਰ ਸਾਲ ਦੀ ਸਾਲ। ਇਸ ਸਾਲ ਵੀ ਵੀਹ ਗਿਆਰਾਂ ਦਿਨ ਵੀਰਵਾਰ ਨੂੰ ਮਨਾਇਆ ਗਿਆ ਹੈ। ਸਾਰੀ ਸੰਗਤ ਨੂੰ ਦੀਵਾਨ ਦੀਆਂ ਲੱਖ ਲੱਖ ਵਧਾਈਆਂ ਤੇ ਸਾਡੇ ਚੇਅਰਮੈਨ ਸਿੰਗਲਾ ਸਾਹਿਬ ਜੀ, ਇਹਨਾਂ ਨੂੰ ਵੀ ਅਸੀਂ ਜੀ ਆਇਆਂ ਆਖਦੇ ਹਾਂ, ਸਾਰੀ ਸੰਗਤ ਨੂੰ ਜੀ ਆਇਆਂ ਆਖਦੇ ਹਾਂ। ਪੀਰ ਪਾਤਸ਼ਾਹ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਸਾਰੀ ਸੰਗਤ ਦਾ ਭਲਾ ਹੋਵੇ, ਜਿਹੜਾ ਵੀ ਤੇਰੇ ਦਰ ਤੇ ਆਉਂਦਾ ਬਾਬੇ ਦੇ ਚੱਲ ਕੇ, ਸਭ ਦੀ ਪੀਰ ਮੁਰਾਦ ਪੂਰੀ ਕਰੇ। ਜੈ ਪੀਰਾਂ ਦੀ।
ਅੱਜ ਜੋ ਪੀਰਖਾਨੇ ਦੇ ਵਿੱਚ ਦੀਵਾਨ ਸਜਾਏ ਗਏ ਨੇ, ਇਹ ਜਿਹੜਾ ਹਰ ਸਾਲ ਸਾਡੇ ਬਾਬਾ ਜੰਟਾ ਸਿੰਘ ਜੀ ਹਰ ਸਾਲ ਬਹੁਤ ਵੱਡਾ ਉਪਰਾਲਾ ਕਰਦੇ ਨੇ। ਅੱਜ ਦਸਵਾਂ ਦੀਵਾਨ ਉਹਨਾਂ ਦੇ ਮੁਤਾਬਕ ਇਹ ਸਜਾਇਆ ਗਿਆ ਹੈ। ਅੱਜ ਮੰਡੀ ਦੇ ਵਿੱਚ ਪੂਰਾ ਉਤਸ਼ਾਹ ਹੈ। ਸਾਰੇ ਜਿਹਨੇ ਬਾਬੇ ਦੇ ਪ੍ਰੇਮੀ ਨੇ, ਉਹਨਾਂ ਨੇ ਅੱਜ ਬਾਬੇ ਦੀ ਦਰਗਾਹ ਤੇ ਆ ਕੇ ਆਪਦੇ ਆਪ ਸ਼ੀਸ਼ ਝੁਕਾਇਆ ਹੈ ਤੇ ਅਰਦਾਸ ਕਰੀ ਹੈ ਵੀ ਜੋ ਸਾਡਾ ਸ਼ਹਿਰ ਹੈ ਉਹ ਅੱਗੇ ਵਧੇ, ਬਿਮਾਰੀਆਂ ਤੋਂ ਰਹਿਤ ਹੋਵੇ। ਜਿਹੜਾ ਪ- ਸ- ਇਹੀ ਅਸੀਂ ਬਾਬੇ ਨੂੰ ਅਰਦਾਸ ਕਰਦੇ ਹਾਂ। ਅੱਜ ਬਾਬੇ ਨੂੰ ਅਸੀਂ ਸਲਾਮ ਇਸੇ ਕਰਕੇ ਕਰਕੇ ਆਮ ਆਉਣੇ ਹੈ ਵੀ ਸਾਡਾ ਜਿਹੜਾ ਸ਼ਹਿਰ ਹੈ, ਸਾਡਾ ਜੋ ਪੰਜਾਬ ਹੈ, ਸਾਡਾ ਜੋ ਭਾਰਤ ਦੇਸ਼ ਹੈ, ਇਹ ਅੱਗੇ ਵਧੇ ਤੇ ਜਿਹੜਾ ਲੋਕਾਂ ਨੂੰ ਕੋਈ ਬਿਮਾਰੀਆਂ ਦਾ ਇਹ ਚੱਲਣ ਆ ਰਿਹਾ ਹੈਗਾ, ਇਹਦੇ ਵਿੱਚ ਬਾਬਾ ਹੀ ਆਸ਼ੀਰਵਾਦ ਦੇ ਸਕਦਾ ਹੈ, ਜਿਹੜਾ ਸਾਨੂੰ ਇਹਦੇ ਤੋਂ ਛੁਟਕਾਰਾ ਦੇ ਸਕਦਾ ਹੈ। ਬਾਬਾ ਜੰਟਾ ਜੀ ਨੂੰ ਅਸੀਂ ਇਸ ਦੀਵਾਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਸਾਰੇ ਜਿੰਨੇ ਵੀ ਬਾਬੇ ਦੇ ਪ੍ਰੇਮੀ ਨੇ, ਉਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਵੀ ਇਹੋ ਜਿਹੇ ਜਿਹੜੇ ਦੀਵਾਨ ਨੇ ਉਹ ਸਜਦੇ ਰਹਿਣ ਤੇ ਜਿਹੜੇ ਹੈਗੇ ਲੋਕਾਂ ਦੇ ਦੁੱਖ ਦਰਦ ਦੂਰ ਹੁੰਦੇ ਰਹਿਣ। ਬਾਬਾ ਜੋ ਪੀਰ ਹੈ, ਇਹ ਪੀਰ ਹਮੇਸ਼ਾ ਹੀ ਜਿਹੜਾ ਲੋਕਾਂ ਦਾ ਭਲਾ ਕਰਦਾ ਹੈ ਤੇ ਭਲਾ ਕਰਦਾ ਰਹੂਗਾ। ਜੈ ਬਾਬਾ ਪੀਰ, ਜੈ ਬਾਬਾ ਪੀਰ।
ਇਹ ਸਮਾਗਮ ਨਾ ਸਿਰਫ ਧਾਰਮਿਕ ਸ਼ਰਧਾ ਦਾ ਪ੍ਰਤੀਕ ਹੈ, ਸਗੋਂ ਸ਼ਹਿਰ ਦੀ ਏਕਤਾ ਅਤੇ ਪ੍ਰੇਮ ਦਾ ਸੰਦੇਸ਼ ਵੀ ਦੇ ਰਿਹਾ ਹੈ।